ਤੁਸੀਂ ਦੇਖ ਰਹੇ ਹੋ ਬੱਲਾ ਰਾਮ ਨਗਰ ਚੌਂਕ ਦੇ ਵਿੱਚ, ਜੋ ਕਿ ਇਸ ਟਾਈਮ ਇੱਥੇ ਲਾਈਟਾਂ ਸਾਰੀਆਂ ਬੰਦ ਹੈ, ਕੋਈ ਹਾਦਸਾ ਹੋ ਸਕਦਾ ਹੈ। ਇਸ ਲਈ ਤੇ ਸਾਰੇ ਚੌਰਾਹੇ ਦੇ ਵਿੱਚ ਲਾਈਟਾਂ ਬੰਦ ਹੈ। ਇਸ ਟਾਈਮ ਕੋਈ ਮੌਕੇ ਤੇ ਮੁਲਾਜ਼ਮ ਨਹੀਂ ਖੜਾ ਜੋ ਟ੍ਰੈਫਿਕ ਨੂੰ ਕੰਟਰੋਲ ਪਾ ਸਕੇ। ਕੋਈ ਵੀ ਇੱਥੇ ਹਰ ਚੌਂਕ ਦੇ ਵਿੱਚ ਹਾਦਸੇ ਹੁੰਦੇ ਆ, ਠੀਕ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸੇ ਤਰ੍ਹਾਂ ਦੇ ਆਉਣਾ ਜਾਣਾ ਵਾਹਨ ਇੱਕ ਤਰ੍ਹਾਂ ਸਾਰੇ ਤਰ੍ਹਾਂ ਚਾਰੇ ਪਾਸੇ ਖੁੱਲ ਰਹੇ ਆ ਇਹਦੇ। ਠੀਕ ਹੈ ਜੀ, ਤੁਸੀਂ ਸਾਰੇ ਪਾਸੇ ਚਾਰੇ ਦੇਖ ਰਹੇ ਹੋ, ਚਾਰੇ ਪਾਸੇ ਖੁੱਲੇ ਆ, ਕੋਈ ਐਕਸੀਡੈਂਟ ਵੀ ਹੋ ਸਕਦਾ ਬਹੁਤ ਭਿਆਨਕ। ਇੱਥੇ ਕੋਈ ਮੌਜੂਦਾ ਪੰਜਾਬ ਪੁਲਿਸ ਦਾ ਟ੍ਰੈਫਿਕ ਪੁਲਿਸ ਜਾਂ ਕੋਈ ਹੋਰ ਮੁਲਾਜ਼ਮ ਕੋਈ ਨਹੀਂ ਖੜਾ, ਠੀਕ ਹੈ। ਆਓ ਆਪਾਂ ਇੱਥੇ ਕੋਈ ਪਬਲਿਕ ਨਾਲ ਗੱਲ ਕਰਦੇ ਹਾਂ, ਦੇਖਦੇ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਇਸ ਬਾਰੇ।
ਪ੍ਰਧਾਨ ਜੀ।
ਕੀ ਨਾਮ ਹੈ?
ਅਮਰਜੀਤ ਸ਼ਰਮਾ ਜੀ।
ਸਰ, ਇੱਥੇ ਲਾਈਟਾਂ ਬੰਦ ਪਈਆਂ ਹੈ, ਤੁਸੀਂ ਦੇਖ ਰਹੇ ਹੋ।
ਬਿਲਕੁਲ ਜੀ।
ਠੀਕ ਹੈ ਜੀ, ਜੇ ਕੋਈ ਹਾਦਸਾ ਹੋ ਜੇ ਉਹਦਾ ਜ਼ਿੰਮੇਦਾਰ ਹੈ? ਇਹ ਚੌਂਕ ਦੇ ਵਿੱਚ ਬੜੇ ਐਕਸੀਡੈਂਟ ਹੁੰਦੇ ਆ, ਬੱਸਾਂ ਤੇਜ਼ ਆਉਂਦੀਆਂ, ਟਰੱਕ ਤੇਜ਼ ਆਉਂਦੇ ਆ। ਇੱਥੇ ਮੌਜੂਦਾ ਕੋਈ ਮੁਲਾਜ਼ਮ ਨਹੀਂ ਖੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਇੱਥੇ ਇੱਕ ਨਹੀਂ ਪਹਿਲਾਂ ਵੀ ਬਹੁਤ ਐਕਸੀਡੈਂਟ ਹੋ ਗਏ ਨੇ। ਇੱਕ ਵਾਰੀ ਸਾਡੇ ਨਾਲ ਦਾ ਮੁੰਡਾ, ਉਹਦੀ ਕੁੜੀ ਦੀ ਡੈਥ ਵੀ ਹੋ ਗਈ ਸੀ। ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਲਾਈਟਾਂ ਨੂੰ ਚਾਲੂ ਕਰਾਓ। ਇੱਥੇ ਜੇ ਲਾਈਟਾਂ ਦੀ ਕੋਈ ਪ੍ਰੋਬਲਮ ਹੈ ਤਾਂ ਇੱਥੇ ਕੋਈ ਪੁਲਿਸ ਦਾ ਸਰਕਾਰੀ ਕਰਮਚਾਰੀ ਕੋਈ ਨਾ ਕੋਈ ਇੱਥੇ ਡਿਊਟੀ ਦੇਵੇ ਤਾਂ ਕਿ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਸੁਰੱਖਿਆ ਹੋਵੇ।
ਸਰ, ਇੱਥੇ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਧਰਨੇ ਪ੍ਰਦਰਸ਼ਨ ਬੜਾ ਕੀਤਾ ਗਿਆ ਇਸ ਚੀਜ਼ ਨੂੰ ਲੈ ਕੇ, ਠੀਕ ਹੈ। ਇੱਥੇ ਮੌਕੇ ਦੇ ਮੁਲਾਜ਼ਮ ਵੀ ਤੁਸੀਂ ਦੇਖ ਰਹੇ ਹੋ ਸਾਹਮਣੇ ਬੈਠੇ ਆ, ਆਰਾਮ ਨਾਲ ਚਾਹ ਪਾਣੀ ਪੀ ਰਹੇ ਆ ਆਪਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੇ ਧਰਨੇ ਪ੍ਰਦਰਸ਼ਨ ਹੋਈ, ਧਰਨੇ ਪ੍ਰਦਰਸ਼ਨ ਤੇ ਬਹੁਤ ਵਾਰੀ ਪਹਿਲਾਂ ਜਿਹੜਾ ਪੁਲ ਬਣਨਾ ਸੀ ਇੱਥੇ, ਉਹਦੇ ਵਾਸਤੇ ਬੜੇ ਧਰਨੇ ਪ੍ਰਦਰਸ਼ਨ ਕੀਤੇ ਨੇ। ਸੜਕ ਤੋੜ ਵੀ ਦਿੱਤੀ ਹੈ, ਤੋੜ ਕੇ ਦੁਬਾਰਾ ਵੀ ਖਰਚਾ ਕਰਤਾ, ਪਰ ਉਹ ਜਿਹੜਾ ਪਟਾਲਾ ਉੱਥੇ ਦਾ ਉੱਥੇ ਹੀ ਪਿਆ। ਫਿਰ ਪੁਲ ਵੀ ਉਹ ਵੀ ਪੈਂਡਿੰਗ ਪਿਆ, ਕੋਈ ਇੱਥੇ ਸਹੂਲਤ ਨਹੀਂ ਬਿਲਕੁਲ ਨਹੀਂ ਜੀ। ਪ੍ਰਸ਼ਾਸਨ ਦੀ ਬੇਨਤੀ ਦੁਬਾਰਾ ਫੇਰ ਕਰਦੇ ਹਾਂ ਕਿ ਇੱਥੇ ਜਦੋਂ ਲਾਈਟਾਂ ਦੇ ਕੋਈ ਪ੍ਰਬੰਧ ਨਹੀਂ ਤਾਂ ਇੱਥੇ ਕਿਸੇ ਮੁਲਾਜ਼ਮ ਦੀ ਤੈਨਾਤੀ ਕੀਤੀ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋਵੇ।
ਆਓ ਆਪਾਂ ਦੂਜੇ ਵੀਰ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਲਾਈਟਾਂ ਬੰਦ ਪਈਆਂ ਇਸ ਟਾਈਮ?
ਇਹ ਗੱਲ ਬਹੁਤ ਹੀ ਗਲਤ ਤਰੀਕਾ ਹੈ, ਗਵਰਨਮੈਂਟ ਕੋਈ ਵੀ ਧਿਆਨ ਨਹੀਂ ਦਿੰਦੀ। ਇਹ ਪੁਲਿਸ ਮੁਲਾਜ਼ਮ ਜਦੋਂ ਰੈੱਡ ਲਾਈਟ ਹੁੰਦੀ ਹੈ ਉਹ ਤਾਂ ਬੈਠੇ ਰਹਿੰਦੇ ਆ, ਜਦੋਂ ਲਾਈਟ ਹੈ ਨਹੀਂ ਉਦੋਂ ਹੈ ਫਿਰ ਗਏ ਹੁੰਦੇ ਨਹੀਂ, ਹਮੇਸ਼ਾ ਹੀ ਨਹੀਂ ਹੁੰਦੇ।
ਇੱਥੇ ਕਈ ਐਕਸੀਡੈਂਟ ਹੋਏ ਆ, ਧਰਨੇ ਪ੍ਰਦਰਸ਼ਨ ਕੀਤੇ ਗਏ ਆ, ਉਹਨੂੰ ਨਿਗਾਹ 'ਚ ਦੇਖਦੇ ਕੀ ਕਹਿਣਾ ਹੈ?
ਕੋਈ ਫਾਇਦਾ ਨਹੀਂ ਜੀ ਇਸ ਗਵਰਨਮੈਂਟ ਦਾ।
ਆਓ ਆਪਾਂ ਹੋਰ ਨਾਲ ਵੀ ਸਵਾਲ ਨਾਲ ਗੱਲ, ਪਬਲਿਕ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ।
ਹਾਂਜੀ।
ਕੀ ਨਾਮ ਹੈ ਮਾਤਾ ਜੀ?
ਮਹਿੰਦਰ ਕੌਰ।
ਤੁਸੀਂ ਇਸ ਵਹੀਕਲ ਤੇ ਆਏ ਹੋ, ਜੇ ਤੇ ਲਾਈਟ ਰੂਪ ਤੇ ਕੋਈ ਬੰਦ ਪਈ ਹੈ, ਚੁਰਾਹਾ ਚੱਲ ਰਿਹਾ ਪ੍ਰੋਪਰ, ਕੀ ਕਹਿਣਾ ਚਾਹ ਰਹੇ ਹੋ ਉਹਦੇ ਬਾਰੇ? ਕੋਈ ਹਾਦਸਾ ਹੋ
ਗਲਤ ਹੁੰਦਾ, ਬਹੁਤ ਗਲਤ ਹੁੰਦਾ ਇਹ। ਜਦੋਂ ਬੰਦ ਹੋਵੇ ਨਾ ਉਦੋਂ ਬੰਦਾ ਸੱਸੋ ਪੰਜ ਚ ਪੈ ਜਾਂਦਾ ਵੀ ਕਿਵੇਂ ਕਰੇ ਤੇ ਕਿਵੇਂ ਨਾ ਕਰੇ, ਤਾਂ ਕਰਕੇ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਆਉਂਦੀ ਹੈ।
ਮੁਲਾਜ਼ਮ ਉੱਥੋਂ ਸਾਹਮਣੇ ਬੈਠੇ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੁਲਾਜ਼ਮਾਂ ਬਾਰੇ ਇਹ ਸੋਚ ਲਈਦਾ ਹੈ ਵੀ ਉਹਨਾਂ ਨੇ ਵੀ ਰੋਟੀ ਰੋਜੀ ਖਾਣੀ ਹੈ, ਚੱਲ ਹੁਣ ਕੀ ਕੰਪਲੇਂਟ ਕਰੇ ਬੰਦਾ ਤੇ ਕੀ ਨਾ ਕਰੇ, ਹਨਾ। ਉਹਨਾਂ ਨੇ ਵੀ ਚਾਹ ਚੂਹ ਵੀ ਪੀਣੀ ਹੁੰਦੀ ਹੈ।
ਕਈ ਵਾਰੀ
ਮਾਤਾ ਜੀ, ਚਾਹ ਪਾਣੀ ਪੀਣਾ ਠੀਕ ਹੈ, ਜੇ ਕੋਈ ਹਾਦਸਾ ਹੋ ਗਿਆ, ਕਿਸੇ ਦੀ ਜਾਨ ਚਲੀ ਗਈ, ਉਹਦਾ ਜ਼ਿੰਮੇਦਾਰ ਕੌਣ ਹੈ?
ਉਹਦਾ ਜ਼ਿੰਮੇਵਾਰ ਫਿਰ ਹੈ ਤਾਂ ਉਹੀ ਸਰਕਾਰ ਹੀ ਹੈ। ਉਹ ਫਿਰ ਮੁਆਵਜ਼ੇ ਭਰਦੀ ਫਿਰਦੀ ਹੈ ਉਹਨਾਂ ਨੂੰ, ਲੱਖ ਦੇ, 2 ਲੱਖ ਦੇ, ਉਹਨਾਂ ਦੇ ਘਰਦਿਆਂ ਨੂੰ ਦੇ, ਹਨਾ। ਫਿਰ ਉਹ ਘਾਟੇ ਹੀ ਹੈ ਸਰਕਾਰ ਨੂੰ।
ਆਓ ਆਪਾਂ ਦੂਜੇ ਵੀਰ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ?
ਕੀ ਨਾਮ ਹੈ ਜੀ? ਮੇਰਾ ਨਾਮ ਚਿਰਾਗ ਗਹਿਰੀ ਹੈ ਜੀ, ਮੈਂ ਸਰਦਾਰ ਕਿਰਨਜੀਤ ਸਿੰਘ ਗਹਿਰੀ ਦਾ ਬੇਟਾ ਜੀ, ਕਾਂਗਰਸ ਪਾਰਟੀ ਦੇ ਚੇਅਰਮੈਨ।
ਵੀਰ ਜੀ, ਇੱਥੇ ਲਾਈਟਾਂ ਬੰਦ ਪਈਆਂ ਹੈ, ਸਾਰਾ ਚੌਰਾਹਾ ਚੱਲ ਰਿਹਾ ਹੈ, ਮੁਲਾਜ਼ਮ ਕੋਈ ਮੌਕੇ ਤੇ ਮੌਜੂਦ ਨਹੀਂ ਸੀ। ਇਸ ਟਾਈਮ ਬੈਠੇ ਕੁਰਸੀ ਤੇ ਚਾਹ ਪਾਣੀ ਪੀ ਰਹੇ ਸੀ, ਸਾਨੂੰ ਦੇਖ ਕੇ ਹੁਣ ਅਸਾਂ ਉੱਠ ਕੇ ਆ ਕੇ ਖੜ ਗਏ। ਕੀ ਕਹਿਣਾ ਚਾਹੋਗੇ?
ਇਹ ਦੇਖੋ, ਜਿਹੜਾ ਇਹ ਰੋਡ ਹੈ ਬਹੁਤ ਜ਼ਿਆਦਾ ਜਿਹੜਾ ਹਾਈਵੇ ਰੋਡ ਵੀ ਹੈਗਾ, ਇਹ ਤੁਹਾਨੂੰ ਪਤਾ ਚੰਡੀਗੜ੍ਹ ਰੋਡ ਆ ਸਿੱਧਾ। ਇਹ ਜਿਹੜੀ ਜਗ੍ਹਾ ਇੱਥੇ ਬਹੁਤ ਹਾਦਸੇ ਹੋਏ ਨੇ, ਪਹਿਲਾਂ ਵੀ ਬਹੁਤ ਵੱਡੇ ਵੱਡੇ ਐਕਸੀਡੈਂਟ ਹੋਏ ਨੇ। ਸੋ ਇੱਥੇ ਜਿਹੜਾ ਹੈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਸਿਰਫ ਇਹਨਾਂ ਦਾ ਜਿਹੜਾ ਹੁੰਦਾ ਹੈ ਧਿਆਨ ਚਲਾਨ ਕੱਟ ਤੇ ਤੁਰੇ ਜਾਂਦੇ ਤੇ, ਠੀਕ ਹੈ, ਇਹਨਾਂ ਕੰਮਾਂ ਕੰਨੀ ਧਿਆਨ ਹੈ ਇਹਨਾਂ ਦਾ, ਕੋਈ ਟ੍ਰੈਫਿਕ ਨੂੰ ਲੈ ਕੇ ਇਹਨਾਂ ਦਾ ਕੋਈ ਧਿਆਨ ਨਹੀਂ। ਬੱਤੀਆਂ ਬੰਦ ਪਈਆਂ ਨੇ, ਸਾਰੀ ਆਵਾਜਾਈ ਐ ਚੱਲ ਗਈ, ਐ ਚੱਲ ਗਈ, ਠੀਕ ਹੈ, ਕੋਈ ਵੀ ਹਾਦਸਾ ਹੋ ਸਕਦਾ ਮੌਕੇ ਤੇ, ਪ੍ਰਸ਼ਾਸਨ ਇੱਥੇ ਕੋਈ ਵੀ ਮੌਜੂਦ ਨਹੀਂ ਹੈਗਾ, ਠੀਕ ਹੈ। ਇਹ ਬਹੁਤ ਮਾੜੀ ਗੱਲ ਹੈ ਪ੍ਰਸ਼ਾਸਨ ਲਈ, ਠੀਕ ਹੈ, ਇਸ ਗੱਲ ਲਈ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ।
ਵੀਰ ਜੀ, ਇੱਥੇ ਕਈ ਐਕਸੀਡੈਂਟ ਹੋਏ ਆ, ਕਈ ਬੱਚਿਆਂ ਦੀ ਜਾਨਾਂ ਗਈਆਂ, ਮਾਂ ਪਿਓ ਦੇ ਬੱਚੇ ਉਹ ਹੋ ਗਏ ਜੀ, ਤੇ ਇਹਨੂੰ ਨਿਗਾਹ ਦੇਖ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪ੍ਰਸ਼ਾਸਨ ਦੀ ਨਲਾਇਕੀ ਆ ਜੋ ਇੱਥੇ ਹਾਦਸੇ ਹੋਏ ਨੇ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ। ਇਹ ਸਿਰਫ ਟ੍ਰੈਫਿਕ ਰੂਲਾਂ ਨੂੰ ਜਿਹੜਾ ਹੈਗਾ ਫੋਲੋ ਵੀ ਕਿਵੇਂ ਕਰਨ, ਕਿਉਂਕਿ ਜੋ ਬੱਤੀਆਂ ਨਹੀਂ ਚੱਲ ਰਹੀਆਂ ਤਾਂ ਹਰ ਇੱਕ ਬੰਦਾ ਸਿੱਧਾ ਜਾ ਰਿਹਾ ਆਪਦਾ, ਤਾਂ ਉਹ ਹਾਦਸੇ ਹੁੰਦੇ ਨੇ। ਤਾਂ ਬੱਤੀਆਂ ਜੇ ਬੰਦ ਨੇ ਤਾਂ ਇਹਨਾਂ ਨੂੰ ਨਾਲ ਦੀ ਨਾਲ ਐਕਸ਼ਨ ਲੈ ਕੇ ਬੱਤੀਆਂ ਚਲਾਉਣੀਆਂ ਚਾਹੀਦੀਆਂ ਸੀ, ਕਿਉਂਕਿ ਇਹ ਰੋਡ ਜਿਹੜਾ ਹੈਗਾ ਹਾਈਵੇ ਰੋਡ ਚੱਲਦਾ, ਤੁਹਾਨੂੰ ਪਤਾ। ਜਿਹੜੀਆਂ ਜਾਨਾਂ ਗਈਆਂ ਨੇ, ਇਹ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਗਈਆਂ ਨੇ, ਬੱਚਿਆਂ ਦੀਆਂ ਜਾਨਾਂ, ਬਹੁਤ ਹਾਦਸੇ ਹੋਏ ਨੇ ਇੱਥੇ। ਤਾਂ ਇਸ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਟ੍ਰੈਫਿਕ ਜਿਹੜਾ ਹੈਗਾ ਕਿਵੇਂ ਕੰਟਰੋਲ ਕੀਤਾ ਜਾਵੇ, ਠੀਕ ਹੈ। ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਇਕੱਲੇ ਚਲਾਨ ਕੱਟ ਤੇ ਤੁਰੇ ਜਾਂਦੇ ਨੇ, ਕਿਸੇ ਕੋਈ ਕਾਪੀ ਨਹੀਂ ਜਾਂ ਕੋਈ ਨਹੀਂ, ਇਹਨਾਂ ਦੇ ਸਿਰਫ ਆਹ ਗੱਲਾਂ ਕੰਨੀ ਧਿਆਨ ਨੇ, ਚਲਾਨ ਕਾਪੀਆਂ ਪੂਰੀਆਂ ਕਰਨ ਦੇ, ਟ੍ਰੈਫਿਕ ਕੰਨੀ ਕੋਈ ਧਿਆਨ ਨਹੀਂ।
ਆਓ ਆਪਾਂ ਟ੍ਰੈਫਿਕ ਦੇ ਮੁਲਾਜ਼ਮ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ?
ਰਵਿੰਦਰ ਕੁਮਾਰ ਜੀ।
ਸਰ, ਲਾਈਟਾਂ ਬੰਦ ਪਈਆਂ।
ਲਾਈਟ ਹੈ ਨਹੀਂ ਜੀ।
ਸਰ, ਤੁਸੀਂ ਸਾਨੂੰ ਦੇਖ ਕੇ ਉੱਠ ਕੇ ਤੁਸੀਂ ਆ ਗਏ ਹੋ, ਤੁਸੀਂ ਪਹਿਲਾਂ ਕੁਰਸੀ ਤੇ ਬੈਠੇ ਸੀ ਉੱਤੇ।
ਕੋਲ ਬੈਠੇ ਸੀ, ਚਾਹ ਪੀਂਦੇ ਸੀ, ਚਾਹ ਪੀ ਕੇ ਬੈਠੇ ਸੀਗੇ, ਬੜਾ ਖੜੇ ਸੀ ਅਸੀਂ ਇੱਥੇ, ਬੜਾ ਟ੍ਰੈਫਿਕ ਲੰਘਾਈ ਜਾਂਦੇ ਇੱਧਰ ਕੀ ਹੁਣ ਹੋਇਆ ਗੱਲ?
ਸਰ, ਕੁਝ ਟਾਈਮ ਪਹਿਲਾਂ ਅਸੀਂ ਵੀ ਟੱਪੇ ਆ, ਸਾਡੇ ਫੈਮਿਲੀ ਵੀ ਟੱਪੇ ਆ, ਇੱਥੇ ਕੋਈ ਮੁਲਾਜ਼ਮ ਨਹੀਂ ਖੜਾ ਸੀ ਜਦੋਂ ਤੱਕ ਅਸੀਂ ਦੇਖ ਕੇ ਗਏ ਆ।
ਅਸੀਂ ਇੱਥੇ ਸੀਗੇ, ਅਸੀਂ ਕਿੱਥੇ ਜਾਣਾ ਗਾ? ਇੱਥੇ ਫਿਰ ਲੰਘਾ ਰਹੇ ਟ੍ਰੈਫਿਕ ਅਸੀਂ।
ਸਰ, ਜੇ ਕੋਈ ਹਾਦਸਾ ਹੋ ਜਾਏ, ਜ਼ਿੰਮੇਦਾਰ ਕੌਣ ਹੈ ਜੀ?
ਜ਼ਿੰਮੇਵਾਰ ਅਸੀਂ ਸੁਲਝਾ ਰਹੇ ਹਾਂ ਕਿ ਬੱਤੀਆਂ ਤੋਂ ਲਾਈਟਾਂ ਕੋਲ ਫੋਨ ਵੀ ਕੀਤਾ ਸੀ, ਲਾਈਟਾਂ ਬੰਦ ਆ, ਤੇ ਫੋਨ ਵੀ ਕੀਤਾ ਸੀ ਲਾਈਟਾਂ ਤੇ ਲੋਕ ਲੰਘਾ ਰਹੇ ਟ੍ਰੈਫਿਕ ਅਸੀਂ।
ਸਰ, ਤੁਹਾਨੂੰ ਇਹ ਚੌਂਕ ਪਤਾ, ਬੜੇ ਇੱਥੇ ਹਾਦਸੇ ਹੁੰਦੇ, ਟਰੱਕ, ਵਹੀਕਲ, ਬੱਸਾਂ ਤੇਜ਼ ਆਉਂਦੀਆਂ ਹੈ।
ਅਸੀਂ ਜਦੋਂ ਲਾਈਟ ਹੁੰਦੀ ਆ ਉਦੋਂ ਲੰਘੀ ਜਾਂਦੇ ਲੋਕ ਬੱਤੀਆਂ ਤੇ, ਜਦੋਂ ਲਾਈਟ ਨਹੀਂ ਜਾ, ਜਦੋਂ ਲਾਈਟ ਜਾ ਵੜਦੇ ਲੰਘਾਉਣ ਲੱਗ ਜਾਂਦੇ ਟ੍ਰੈਫਿਕ ਨੂੰ।
ਲਾਈਟ ਸਰ ਫਿਲਹਾਲ ਤਾਂ ਜਗ ਰਹੀ ਹੈ, ਆ ਰਹੀ ਹੈ ਸਾਰੀ, ਕਿਤੇ ਕਿਤੇ ਪਾਸੇ ਨਹੀਂ ਕਿ ਇਹਦੀ ਲਾਈਟ ਬੰਦ ਹੈ ਕਿ ਹੋਰ ਬੰਦ ਹੈ?
ਆ ਜਾਓ ਇੱਥੇ ਆ ਲਾਈਟ।